ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਭ ਤੋਂ ਵੱਡੀ ਖੁਸ਼ਖਬਰੀ ਪਹਿਲਾਂ ਇਹ ਹੈ ਕਿ landmark immigration ਦੇ ਲਗਾਤਾਰ ਵੀਜ਼ਾ Canada ਦੇ ਆ ਰਹੇ ਨੇ, ਜਦਕਿ ਪੰਜਾਬ 'ਚ ਬਹੁਤੀਆਂ ਥਾਵਾਂ ਤੇ ਸਾਨੂੰ ਰਿਫਿਊਜ਼ਲ ਦੇਖਣ ਨੂੰ ਮਿਲ ਰਹੇ ਨੇ। ਸੋ ਫਰਕ ਸਾਫ਼ ਹੈ ਕਿ ਤੁਸੀਂ ਇੱਕ ਆਰਗੇਨਾਈਜ਼ਡ ਐਜੂਕੇਸ਼ਨ ਜਾਂ ਇੱਕ ਜਿਹੜੇ ਡਾਇਰੈਕਟ ਰਿਪਰੈਜ਼ੈਂਟ ਨੇ ਕਾਲਜਸ, ਯੂਨੀਵਰਸਿਟੀਜ਼ ਦੇ, ਅਗਰ ਉਸ ਕੰਪਨੀ ਤੋਂ ਫਾਈਲ ਲਗਾਉਂਦੇ ਹੋ ਔਰ ਪ੍ਰੋਪਰ ਤੁਹਾਡੀ ਫਾਈਲ ਲੱਗਦੀ ਹੈ Canada 'ਚ, ਤੇ ਤੁਹਾਡਾ ਵੀਜ਼ਾ ਚਾਂਸਸ ਬਹੁਤ ਜ਼ਿਆਦਾ ਹੈ। ਜਸਮੀਤ ਜੀ, ਤੁਹਾਡਾ ਸਕਸੈਸ ਰੇਟ ਇਸ ਵੇਲੇ ਅੰਦਾਜ਼ਨ ਕਿੰਨਾ ਕੁ ਚੱਲ ਰਿਹਾ?
ਤੁਸੀਂ ਦੇਖੋ, ਇਸ ਟਾਈਮ ਵੀ ਜੇ ਮੈਂ ਕਹਾਂ ਤਾਂ ਸਾਡਾ ਸਕਸੈਸ ਰੇਟ 80% ਉੱਤੇ ਚੱਲ ਰਿਹਾ।
80% ਤੋਂ ਉੱਤੇ ਚੱਲ
ਸੋ 10 ਚੋਂ 8 9 ਵੀਜ਼ਾ ਹੱਲੇ ਵੀ ਲੱਗ ਕੇ ਆ ਰਹੇ ਨੇ।
ਲੱਗ ਕੇ ਆ ਰਹੇ। ਜਸਮੀਤ ਜੀ, Canada ਬਾਰੇ ਇਹ ਮੰਨਿਆ ਜਾ ਰਿਹਾ ਸੀ ਕਿ ਜਦੋਂ ਨਾਨ ਐਸਡੀਐਸ ਆ ਗਿਆ ਤੇ 4-4, 5-5, 6-6 ਮਹੀਨੇ ਪਤਾ ਨਹੀਂ ਵੀਜ਼ਾ ਆਏਗਾ ਜਾਂ ਨਹੀਂ। ਮੈਨੂੰ ਵੀ ਲੱਗ ਰਿਹਾ ਸੀ ਪਤਾ ਨਹੀਂ ਆਫਰ ਲੈਟਰ ਮਿਲੇਗੀ ਜਾਂ ਨਹੀਂ, ਪਰ ਕਹਿੰਦੇ, ਜਿਵੇਂ ਤੁਸੀਂ ਵੀ ਦੱਸਿਆ ਪਿਛਲੇ ਸ਼ੋਅ 'ਚ, ਕਿ UAE ਦੇ ਵਿੱਚ ਉੱਥੇ ਪ੍ਰੋਸੈਸਿੰਗ ਹੋ ਰਹੀ ਹੈ ਫਾਈਲਸ ਦੀ ਔਰ 3-3 ਹਫ਼ਤੇ ਜਿਹੜੇ ਨੇ ਉਹ ਲੱਗ ਰਹੇ ਨੇ ਔਰ ਕਿਸੇ ਕੇਸ 'ਚ 4 ਦਿਨਾਂ ਦੇ ਵਿੱਚ ਵੀ Canada ਦਾ ਵੀਜ਼ਾ ਆ ਰਿਹਾ। ਇਹ ਪੂਰੀ ਸਥਿਤੀ ਕਿਵੇਂ ਬਣ ਗਈ? ਨਾਨ ਐਸਡੀਐਸ 'ਚ ਉਮੀਦ ਨਹੀਂ ਸੀ ਇੰਨੀ ਜਲਦੀ ਵੀਜ਼ਾ ਆਏਗਾ।
ਸੋ ਦੇਖੋ, this is a very very positive news ਕਿ ਜਿੰਨੇ ਵੀ ਕੈਨੇਡੀਅਨ ਸਾਡੇ ਇੰਡੀਅਨ ਐਪਲੀਕੇਸ਼ਨਸ ਹੈ, they will be processed in UAE and the processing time has decreased significantly. ਪਹਿਲਾਂ ਉੱਥੇ 8 ਹਫ਼ਤੇ ਦਿਖਾ ਰਿਹਾ ਸੀ, ਹੁਣ ਉਹ 3 ਹਫ਼ਤੇ ਅਪਡੇਟ ਹੋ ਗਿਆ ਹੈ ਔਰ ਕਾਫੀ ਸਾਰੇ ਸਾਡੇ ਵੀਜ਼ਾਸ 4 ਦਿਨ, 5 ਦਿਨ ਜਾਂ ਵਿਦਇਨ 3 ਵੀਕਸ ਤਾਂ ਆ ਹੀ ਰਹੇ ਨੇ। So student, this is a very very good news ਕਿ ਜਿਹੜੇ ਆਪਣੇ ਰਿਜ਼ਲਟਸ ਹੈ, even in non SDS category ਜਲਦੀ ਆ ਰਹੇ ਹੈ। ਬਟ ਚਿੰਤਾ ਦੀ ਗੱਲ ਇਹ ਹੈ ਕਿ ਜਿਹੜੇ Refusals ਆ ਰਹੇ ਹੈ, ਜਿਹੜੇ ਬੱਚੇ ਸਹੀ ਤਰੀਕੇ ਆਪਣੀ ਫਾਈਲ ਨਹੀਂ ਲਗਾ ਰਹੇ Canada 'ਚ, ਉਹ ਬੱਚਿਆਂ ਨੂੰ ਵੀ ਇੱਕ ਅਪਰੋਚ ਨਾਲ ਵੀਜ਼ਾ ਲਾਣਾ ਪਏਗਾ, ਇੱਕ ਸਹੀ ਕੰਸਲਟੈਂਟ ਨੂੰ ਚੂਜ਼ ਕਰਕੇ ਲਾਣਾ ਪਏਗਾ, ਕਿਉਂਕਿ ਸਾਡੇ ਕੋਲ ਕਾਫੀ ਸਾਰੇ ਬੱਚੇ ਹੁਣ ਇਦਾਂ ਦੇ ਵਿਜ਼ਿਟ ਕਰ ਰਹੇ ਨੇ ਜਿਨ੍ਹਾਂ ਨੂੰ Canada ਤੋਂ ਰਿਫਿਊਜ਼ਲ ਆ ਰਹੀ ਹੈ, ਇਨ ਫੈਕਟ ਉਹਨਾਂ ਦੀ ਅੱਛੀ ਪ੍ਰੋਫਾਈਲ ਹੋਣ ਤੋਂ ਬਾਅਦ ਵੀ।
ਬਿਲਕੁਲ ਠੀਕ ਹੈ। ਜਸਮੀਤ ਜੀ, ਤੁਸੀਂ ਮੈਨੂੰ ਪਤਾ ਲੱਗਿਆ ਕਿ ਬਹੁਤ ਸਾਰੇ ਰਿਫਿਊਜ਼ਡ ਕੇਸਸ ਨੇ ਹੁਣ ਤੁਹਾਡੇ ਕੋਲੇ ਫੇਰ ਆ ਰਹੇ ਨੇ।
ਹਾਂਜੀ।
ਤੁਸੀਂ ਕਿੱਦਾਂ ਦੀਆਂ ਗਲਤੀਆਂ ਦੇਖ ਰਹੇ ਹੋ, ਕਿਉਂ ਰਿਫਿਊਜ਼ਲ ਆਈਆਂ?
ਤੁਸੀਂ ਦੇਖੋ, ਪਹਿਲੀ ਗੱਲ ਤਾਂ ਕਈ ਕੇਸਿਸ ਜਿਵੇਂ ਹੁਣ GIC ਅਸੀਂ ਨਹੀਂ ਲਗਾ ਰਹੇ ਜਾਂ ਫੀਸ ਨਹੀਂ ਜਮ੍ਹਾਂ ਕਰਾ ਰਹੇ। ਸੋ ਸਪੋਜ਼ ਤੁਸੀਂ GIC ਜਮ੍ਹਾਂ ਕਰਾਤਾ, GIC 12 12.5 lakh ਅਸੀਂ ਜਮ੍ਹਾਂ ਕਰਾਤਾ, ਅਸੀਂ ਕਾਲਜ ਦੀ ਫੀਸ $1000 ਤੇ ਪੈਲ ਆ ਗਿਆ, ਅਸੀਂ $1000 ਜਮ੍ਹਾਂ ਕਰਾ ਕੇ ਪੈਲ ਲੈ ਲਿਆ, ਬਟ ਉਸ ਤੋਂ ਬਾਅਦ ਕਾਲਜ ਦੀ ਫੀਸ ਸਟਿਲ $18,000, $16,000 ਪੈਂਡਿੰਗ ਹੈ। ਉਸ ਅਮਾਉਂਟ ਨੂੰ ਕੰਸੀਡਰ ਕਰਦਿਆਂ ਹੋਇਆਂ ਕਿ ਉਹ 10-11 ਲੱਖ ਰੁਪਈਆ ਹੱਲੇ ਪੈਂਡਿੰਗ ਹੈ, ਸੋ ਉਹ ਤੁਸੀਂ ਸਾਲ ਦਾ ਪੇ ਕਰਨਾ ਹੈ, that you have to show, plus miscellaneous expenses you have to show, ਯਾਨੀ 14-15 ਲੱਖ ਰੁਪਈਏ ਦੀ ਬੈਂਕ ਸਟੇਟਮੈਂਟ ਲੱਗਣੀ ਚਾਹੀਦੀ ਹੈ। ਬਟ ਨਾਰਮਲੀ ਸਾਡੇ ਜਿਹੜੇ ਸਟੂਡੈਂਟਸ ਹੁੰਦੇ ਆ, ਉਹਨਾਂ ਕੋਲ ਬੈਂਕ ਸਟੇਟਮੈਂਟ ਨਹੀਂ ਹੁੰਦੀ ਔਰ ਉਹ ਕੰਸਲਟੈਂਟ ਕਹਿੰਦਾ ਮੈਂ ਸ਼ੋਅ ਕਰ ਦਾਂਗਾ, ਉਹਦੇ ਪੈਸੇ ਲੈ ਲੈਂਦਾ। So this is a very very big business.
ਇੰਟਰਸਟ ਦੇ ਪੈਸੇ ਤੇ immigration ਇੰਡਸਟਰੀ ਬਹੁਤ ਵੱਡਾ ਇੱਕ ਬਿਜ਼ਨਸ ਕਰਦੀ ਹੈ ਔਰ ਕਾਫੀ ਸਾਰੇ ਕੰਸਲਟੈਂਟ ਸਿਰਫ ਫੰਡ ਸ਼ੋ ਤੇ ਹੀ ਸਰਵਾਈਵ ਕਰਦੇ ਨੇ। ਸੋ ਸਟੂਡੈਂਟ, ਇਹ ਜਿਹੜਾ ਕੰਸਲਟੈਂਟ ਤੁਹਾਨੂੰ ਕਹਿੰਦਾ ਨਾ ਕਿ ਫੰਡ ਸ਼ੋ ਮੈਂ ਕਰ ਦਾਂਗਾ, ਸੋ ਉਹਨੂੰ ਵੀਜ਼ਾ ਲੈਣ 'ਚ ਤੁਹਾਡਾ ਕੋਈ ਇੰਟਰਸਟ ਨਹੀਂ ਹੈਗਾ, ਉਹਨੂੰ ਸਿਰਫ ਤੁਹਾਡੇ ਫੰਡ ਸ਼ੋ ਕਰਨ 'ਚ ਇੰਟਰਸਟ ਹੈ। ਸੋ ਜੇ ਤੁਹਾਨੂੰ ਕੱਲ੍ਹ ਨੂੰ ਰਿਫਿਊਜ਼ਲ ਆ ਜਾਂਦੀ ਹੈ, he has made lot of money out of fund show. So students, ਜਦੋਂ ਆਪਾਂ ਫੰਡ ਸ਼ੋ ਕਰਤੇ, ਪਹਿਲੀ ਗੱਲ ਤਾਂ ਪੁਰਾਣੇ ਨਹੀਂ ਹੈਗੇ ਆ, ਦੂਸਰੀ ਚੀਜ਼ ਉਹਨਾਂ ਦਾ ਰੀਜ਼ਨ ਨਹੀਂ ਹੈਗਾ ਕਿੱਥੋਂ ਆਏ ਨੇ, ਤੀਸਰੀ ਚੀਜ਼ ਜਿਵੇਂ 15 ਲੱਖ ਚਾਹੀਦੇ ਸੀ, ਆਪਾਂ 8 ਲੱਖ ਸ਼ੋ ਕਰਤੇ, ਹੁਣ ਤੁੱਕਾ ਨਹੀਂ ਵੱਜਣਾ Canada 'ਚ। ਹੁਣ ਆਪਾਂ ਕਹੀਏ ਕਿ ਚਾਂਸ ਨਾਲ ਵੀਜ਼ਾ ਮਿਲ ਜਾਏਗਾ, ਉਹ ਨਹੀਂ ਮਿਲਣਾ। ਉਹ ਗੱਲਾਂ ਹੁਣ ਪੁਰਾਣੀਆਂ ਹੋ ਗਈਆਂ। ਹੁਣ ਸਾਨੂੰ ਟੈਕਨੀਕਲੀ ਸਾਊਂਡ ਹੋ ਕੇ ਫਾਈਲ 'ਚ ਕਿਹੜੇ ਡਾਕੂਮੈਂਟ ਲੱਗਣੇ ਆ, ਕਿਹੜੇ ਨਹੀਂ ਲੱਗਣੇ ਆ, ਉਹ ਸਾਰੀਆਂ ਚੀਜ਼ਾਂ ਦੇਖ ਕੇ ਸਾਨੂੰ ਫਾਈਲ ਦੁਬਾਰਾ ਲਾਣੀ ਪੈਣੀ ਆ। ਔਰ ਮੈਂ ਇੱਕ ਚੀਜ਼ ਹੋਰ ਐਡ ਕਰਾਂਗਾ ਇੱਥੇ ਕਿ Canada ਹੁਣ ਜੇ ਜਾਣਾ ਹੈ ਤਾਂ Canada ਇਟਸੈਲਫ ਸਰਕਾਰ ਨੇ ਤੁਹਾਡੇ ਲਈ ਇੱਕ ਸਟ੍ਰੈਟੇਜਿਕ ਪਾਥਵੇ ਤਿਆਰ ਕਰਤਾ ਹੈ ਕਿ ਜਾਂ ਤਾਂ ਤੁਸੀਂ ਇਹਨਾਂ ਕੋਰਸਸ ਚ ਆਓ ਜਾਂ ਫਿਰ ਤੁਸੀਂ ਬੈਚਲਰ ਡਿਗਰੀ ਚ ਆਓ ਜੇ ਤੁਸੀਂ ਵਰਕ ਪਰਮਿਟ ਲੈਣਾ ਹੈ, ਨਹੀਂ ਤਾਂ ਤੁਹਾਨੂੰ ਵਰਕ ਪਰਮਿਟ ਨਹੀਂ ਮਿਲੇਗਾ ਕੁਝ ਕੋਰਸਸ 'ਚ। ਸੋ ਸਟੂਡੈਂਟਸ, ਆਪਾਂ ਹੁਣ ਦੇਖੀਏ ਕਿ ਪਹਿਲਾਂ ਬੱਚੇ ਉਹ ਕੋਰਸਸ ਨਹੀਂ ਕਰਦੇ ਸੀ ਜਿਹੜੇ ਕੋਰਸਸ ਉੱਥੇ ਲੇਬਰ ਸ਼ਾਰਟੇਜ ਸਕਿੱਲ ਲਿਸਟ 'ਚ ਹੈਗੇ ਸੀ। ਹੁਣ ਜਿਹੜੇ ਕੋਰਸਿਸ ਸਰਕਾਰ ਵਰਕ ਪਰਮਿਟ ਦੇਣ ਦੀ ਕੋਸ਼ਿਸ਼ ਕਰ ਰਹੀ ਹੈ, ਉਹਨਾਂ ਨੇ ਬਹੁਤ ਸੋਚ ਸਮਝ ਕੇ ਉਹ ਕੋਰਸ ਦੀ ਲਿਸਟ ਬਣਾਈ ਹੈ ਕਿ ਇਹ ਲੋਕੀ ਸਾਨੂੰ ਚਾਹੀਦੇ ਨੇ ਔਰ ਆਉਣ ਵਾਲੇ ਸਮੇਂ 'ਚ ਉਸ ਲਿਸਟ 'ਚ ਹੁਣ ਕੋਰਸਿਸ ਐਡ ਹੋਈ ਜਾ ਰਹੇ ਨੇ। ਇਨੀਸ਼ੀਅਲੀ ਦੇਖਣ ਨੂੰ ਮਿਲਿਆ ਸੀ ਕਿ social service worker, early childhood education ਉਹ ਲਿਸਟ 'ਚ ਨਹੀਂ ਸੀ, ਪਰ ਹੁਣ ਉਹ ਐਡ ਹੋ ਗਿਆ ਔਰ ਬਹੁਤ ਜਲਦੀ ਹਸਪਿਟੈਲਿਟੀ ਦੇ ਕੋਰਸਿਸ ਵੀ ਉਹਦੇ 'ਚ ਐਡ ਹੋਣਗੇ। ਸੋ ਡੇਲੀ ਬੇਸਿਸ 'ਚ ਉਹ 'ਚ ਐਡ ਹੀ ਹੋ ਰਹੇ ਆ, ਡਿਲੀਟ ਕੋਈ ਨਹੀਂ ਹੋ ਰਿਹਾ, ਬਟ ਐਡ ਹੀ ਹੋ ਰਹੇ ਆ ਹੋਰ ਕੋਰਸਿਸ। ਸੋ ਡੇਲੀ ਕਾਲਜਸ ਵੀ ਸਾਨੂੰ ਮੇਲਸ ਕਰ ਰਹੇ ਆ ਕਿ ਆਹ ਵਾਲੇ ਕੋਰਸ ਹੁਣ ਐਡ ਹੋ ਗਏ, ਆਹ ਵਾਲੇ ਕੋਰਸਿਸ ਹੁਣ ਨਹੀਂ ਹੋਏ। So there is a chance ਕਿ ਬਹੁਤ ਸਾਰੇ ਕੋਰਸਿਸ ਹੋਰ ਵੀ ਐਡ ਹੋਣਗੇ, ਕਿਉਂਕਿ ਜਿਹੜੇ ਲੋਕ ਉੱਥੇ ਰਿਕੁਆਇਰਡ ਹੈਗੇ ਆ। ਸੋ ਸਟੂਡੈਂਟਸ, ਦੇਖੋ, ਹੁਣ ਅਸੀਂ ਉੱਦਾਂ ਦੇ ਕੋਰਸ ਕਰਾਂਗੇ ਜਿਹੜੇ ਉੱਥੇ ਰਿਕੁਆਇਰਡ ਹੈ। ਜੇ ਉੱਦਾਂ ਦੇ ਕੋਰਸ ਕਰਾਂਗੇ, ਸਾਨੂੰ ਜੌਬ ਮਿਲੇਗੀ। ਜੇ ਉੱਦਾਂ ਦੇ ਕੋਰਸ ਕਰਾਂਗੇ, ਸਾਨੂੰ ਉੱਥੇ PR ਮਿਲੇਗੀ। ਬਟ ਜਿਹੜੀ PR ਦੀ ਪਲੈਨਿੰਗ ਹੈ ਨਾ, ਉਹ ਡੇ 1 ਤੋਂ ਕਰਨੀ ਆਪਾਂ, ਕਿਉਂਕਿ PR ਦੀ ਪਲੈਨਿੰਗ ਨਾਰਮਲੀ ਬੱਚੇ ਨਾ ਜਦੋਂ 6 ਮਹੀਨੇ, ਸਾਲ ਰਹਿ ਜਾਂਦਾ ਵਰਕ ਪਰਮਿਟ ਦਾ, ਉਦੋਂ ਸ਼ੁਰੂ ਕਰਦੇ ਨੇ ਐਂਡ then ਦੇ ਫੀਲ ਕਿ ਹੁਣ PR ਨਹੀਂ ਹੋਣੀ। ਔਰ ਅੱਜ ਦੀ ਡੇਟ 'ਚ ਬਹੁਤ ਸਾਰੇ ਬੱਚੇ ਉੱਥੇ ਇਦਾਂ ਦੇ ਹੈਗੇ ਆ ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਹੈ ਔਰ PR ਨਹੀਂ ਹੋ ਰਹੀ ਹੈ, ਬਟ ਉਹ ਬੱਚਿਆਂ ਨੇ ਧਿਆਨ ਹੀ ਨਹੀਂ ਦਿੱਤਾ। ਔਰ ਦੇਖੋ, ਹੁਣ ਅਸੀਂ ਦੂਜੇ ਕੰਟਰੀਜ਼ ਜਾਣ ਵੱਲ ਲੱਗ ਪਏ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਮੈਨੂੰ ਜਰਮਨੀ ਭੇਜ ਦਿਓ, ਮੈਨੂੰ ਸਪੇਨ ਭੇਜ ਦਿਓ, ਮੈਨੂੰ ਨਾਰਵੇ ਭੇਜ ਦਿਓ, ਮੈਨੂੰ ਕਿਤੇ ਵੀ ਭੇਜ ਦਿਓ। ਬਟ ਤੁਸੀਂ ਸੋਚਿਆ ਕਿ ਉੱਥੋਂ ਦੇ PR ਪਾਥਵੇਜ਼ Canada ਤੋਂ ਵੀ ਡਿਫਿਕਲਟ ਹੈਗੇ ਆ? ਜੇ ਤੁਸੀਂ Canada ਜਾ ਕੇ ਫ੍ਰੈਂਚ ਸਿੱਖ ਲਓ ਤਾਂ PR ਬਿਲਕੁਲ ਸਿੱਧੀ ਸਿੱਧੀ ਹੁੰਦੀ ਹੈ। ਬਟ ਜੇ Canada ਜਾ ਕੇ ਸ਼ਾਰਟੇਜ ਸਕਿੱਲ ਵਾਲਾ ਕੋਰਸ ਕਰ ਲਈਏ ਤਾਂ ਵੀ PR ਹੁੰਦੀ ਹੈ। Canada ਜਾ ਕੇ ਆਪਾਂ ਸਸਕੈਚੁਅਨ ਚੱਲ ਜਾਈਏ, ਅਟਲਾਂਟਿਕ ਚੱਲ ਜਾਈਏ, ਕੁਝ ਰੂਰਲ ਅਲਬਰਟਾ ਚੱਲ ਜਾਈਏ ਤਾਂ ਤਾਂ ਵੀ PR ਹੁੰਦੀ ਹੈ। ਬਟ ਜੇ ਓਨਟਾਰੀਓ ਜਾ ਕੇ ਵੀ ਸ਼ਾਰਟੇਜ ਸਕਿਲਡ ਵਾਲਾ ਕੋਰਸ ਕਰਾਂਗੇ ਤਾਂ ਵੀ PR ਹੁੰਦੀ ਹੈ। ਓਨਟਾਰੀਓ ਵਿੱਚ ਵੀ ਇਦਾਂ ਦੇ ਸ਼ਹਿਰ ਆ ਜਿੱਥੇ RNIP ਹੈਗਾ, ਉੱਥੇ ਵੀ PR ਹੁੰਦੀ ਹੈ, ਜਿਹਦਾ ਹੁਣ ਨਾਮ RIP ਹੋ ਚੁੱਕਿਆ ਹੈ, RCIP ਹੋ ਚੁੱਕਿਆ ਹੈ। ਸੋ ਉੱਥੇ ਵੀ PR ਹੁੰਦੀ ਹੈ। ਬਟ ਇਹ ਚੀਜ਼ ਸਮਝਾਉਣ ਲਈ ਤੁਹਾਨੂੰ ਇੱਕ ਸਹੀ ਕੰਸਲਟੈਂਟ ਦੀ ਲੋੜ ਹੈ ਔਰ ਆਪਾਂ ਨੂੰ ਜਿਸ ਤਰੀਕੇ ਆਪਾਂ Canada ਜਾ ਰਹੇ ਸੀ, ਉਸ ਤਰੀਕੇ ਹੁਣ Canada ਨਹੀਂ ਜਾਣਾ। ਉਸ ਤਰੀਕੇ ਅਸੀਂ ਹੁਣ Canada ਨਹੀਂ ਜਾਣਾ। ਅਸੀਂ Canada ਹੁਣ ਪ੍ਰੋਪਰ ਪਲੈਨਿੰਗ ਦੇ ਨਾਲ ਜਾਣਾ।
ਪਲੈਨਿੰਗ ਦੇ ਨਾਲ। ਚਲੋ, thank you so much, ਬਹੁਤ ਹੀ ਮਹੱਤਵਪੂਰਨ ਜਾਣਕਾਰੀ। 90413 90412, ਤੁਰੰਤ ਜਸਮੀਤ ਜੀ ਦੇ ਨਾਲ ਗੱਲ ਕਰੋ, ਇਹਨਾਂ ਦੀ ਟੀਮ ਦੇ ਨਾਲ ਗੱਲ ਕਰੋ ਔਰ ਆਪਣੀ ਫਾਈਲ ਲੌਜ ਕਰੋ। Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.